ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਕਿ ਬਾਈ ਆਰਨੇਤ ਦੀ ਚੜ੍ਹਾਈ ਬਹੁਤ ਜ਼ਿਆਦਾ ਹੈ ਤੇ ਬਾਈ ਆਰਨੇਤ ਮੰਨਿਆ ਪਰਮੰਨਿਆ ਪੰਜਾਬੀ ਕਲਾਕਾਰ ਹੈ ਜਿਹਦੀ ਫੁੱਲ ਚੜ੍ਹਾਈ ਹੈ। ਤੇ ਬਾਈ ਆਰਨੇਤ ਹੋਰ ਵੀ ਬਹੁਤ ਸਾਰੇ ਕੰਮ ਕਰਦਾ, ਗਾਇਕੀ ਤੋਂ ਬਿਨਾਂ ਬਹੁਤ ਸਾਰੇ ਚੰਗੇ ਕੰਮ ਕਰਦਾ ਬਾਈ ਆਰਨੇਤ, ਜਿਹੜੇ ਨਾ ਲੋਕਾਂ ਦੇ ਲਈ ਬੜੇ ਮਿਸਾਲ ਬਣਦੇ ਨੇ। ਚਾਹੇ ਫਿਰ ਕਿਸੇ ਦੀ ਮਦਦ ਕਰਨੀ ਹੋਵੇ, ਚਾਹੇ ਫਿਰ ਗਰੀਬ ਕੁੜੀਆਂ ਦੇ ਵਿਆਹ ਕਰਨੇ ਹੋਣ, ਬਾਈ ਆਰਨੇਤ ਦੇ ਕੀਤੇ ਹੋਏ ਇਹ ਕੰਮ ਲੋਕਾਂ ਦੇ ਲਈ ਨਾ ਮਿਸਾਲ ਬਣਦੇ ਨੇ। ਤੇ ਦੋਸਤੋ, ਜਿਵੇਂ ਕਿ ਤੁਹਾਨੂੰ ਇਹ ਵੀ ਪਤਾ ਕਿ ਬਾਈ ਆਰਨੇਤ ਦਾ ਪਿਛਲੇ ਦਿਨੀ ਇੱਕ ਵੱਡਾ ਲਾਈਵ ਸ਼ੋਅ ਸੀ। ਬਾਈ ਆਰਨੇਤ ਲਾਈਵ ਸ਼ੋਅ ਲਾਉਣ ਗਿਆ, ਉਸ ਲਾਈਵ ਸ਼ੋਅ ਦੇ ਵਿੱਚ ਬਾਈ ਆਰਨੇਤ ਨੇ ਆਪਣੇ ਚਾਹਣ ਵਾਲਿਆਂ ਦਾ ਦਿਲ ਇੱਕ ਵਾਰੀ ਫਿਰ ਜਿੱਤ ਲਿਆ। ਬਾਈ ਆਪਣੇ ਉਸ ਲਾਈਵ ਸ਼ੋਅ ਦੇ ਵਿੱਚ ਮੀਰਾ ਨੂੰ ਆਪਣੇ ਨਾਲ ਲੈ ਕੇ ਗਿਆ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਬਾਈ ਆਰਨੇਤ ਮੀਰਾ ਦੀ ਕਿੰਨੀ ਹੀ ਜ਼ਿਆਦਾ ਕੇਅਰ ਕਰਦਾ, ਕਿੰਨੀ ਜ਼ਿਆਦਾ ਨਾ ਰਿਸਪੈਕਟ ਕਰਦਾ, ਕਿਉਂਕਿ ਬਾਈ ਆਰਨੇਤ ਇਹ ਗੱਲ ਮੰਨਦਾ ਕਿ ਪ੍ਰਮਾਤਮਾ ਨੇ ਨਾ ਇਸ ਦੀ ਵੱਧ ਸੁਣੀ ਹੈ ਮੇਰੇ ਨਾਲ। ਤੇ ਬਾਈ ਨੇ ਆਪਣੇ ਲਾਈਵ ਸ਼ੋਅ ਦੇ ਵਿੱਚ ਸਾਰੇ ਚਾਹਣ ਵਾਲਿਆਂ ਨੂੰ ਕਿਹਾ ਕਿ ਮੈਂ ਤਾਂ ਬਸ ਆਪਣਾ ਸ਼ੌਂਕ ਪੂਰਾ ਕਰਨ ਦੇ ਲਈ ਗਾਉਣ ਲੱਗਿਆ ਸੀ, ਮੈਨੂੰ ਨਹੀਂ ਸੀ ਪਤਾ ਕਿਸੇ ਦਿਨ ਮੇਰੀ ਇੰਨੀ ਜ਼ਿਆਦਾ ਚੜ੍ਹਾਈ ਹੋਵੇਗੀ। ਪਰ ਇਹ ਸਭ ਨਾ ਮੀਰਾ ਦੀਆਂ ਅਰਦਾਸਾਂ ਦੇ ਕਰਕੇ ਸੰਭਵ ਹੋਇਆ, ਕਿਉਂਕਿ ਮੀਰਾ ਨੇ ਨਾ ਪਹਿਲੇ ਦਿਨ ਹੀ ਮੈਨੂੰ ਕਿਹਾ ਸੀ ਕਿ ਤੇਰੀ ਬਹੁਤ ਜ਼ਿਆਦਾ ਚੜ੍ਹਾਈ ਹੋਵੇਗੀ, ਤੇਰੇ ਕੋਲੇ ਵੱਡੀਆਂ ਵੱਡੀਆਂ ਗੱਡੀਆਂ ਹੋਣਗੀਆਂ, ਤੇ ਅੱਜ ਉਹ ਗੱਲ ਸੱਚ ਵੀ ਹੋਈ ਹੈ। ਤੇ ਮੀਰਾ ਨੂੰ ਆਪਣੇ ਲਾਈਵ ਸ਼ੋਅ ਦੇ ਵਿੱਚ ਲਿਜਾ ਕੇ ਬਾਈ ਆਰਨੇਤ ਨੇ ਨਾ ਆਪਣੇ ਚਾਹਣ ਵਾਲਿਆਂ ਦਾ ਦਿਲ ਜਿੱਤ ਲਿਆ। ਬਾਕੀ ਦੋਸਤੋ, ਤੁਹਾਡੇ ਕੀ ਵਿਚਾਰ ਨੇ, ਦੱਸਿਓ ਜਰੂਰ ਕਮੈਂਟ ਕਰਕੇ। ਅਤੇ ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰਕੇ ਬੈਲ ਆਈਕਨ ਵੀ ਜਰੂਰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀ ਅਗਲੀ ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਨਾਲ, ਰੱਬ ਰਾਖਾ।